ਅਰਬੀ ਦੀ ਸਬਜ਼ੀ ਤਾਂ ਸਾਰੇ ਹੀ ਬਣਾਉਂਦੇ ਹਨ, ਸਭ ਦੇ ਅਲੱਗ-ਅਲੱਗ ਤਰੀਕੇ ਹੁੰਦੇ ਸਬਜ਼ੀ ਬਣਾਉਣ ਦੇ, ਪਰ ਅੱਜ ਜਿਹੜਾ ਮੈਂ ਸ਼ੇਅਰ ਕਰਨ ਜਾ ਰਹੀ ਹਾਂ ਤੁਹਾਡੇ ਨਾਲ ਤਰੀਕਾ, ਇਹ ਬਹੁਤ ਹੀ ਜ਼ਿਆਦਾ ਸਿੰਪਲ ਹੈ ਤੇ ਆਪਣੇ ਘਰਾਂ ਦੇ ਵਿੱਚ ਆਮ ਹੀ ਏਡੀ ਸਿੰਪਲ ਤਰੀਕੇ ਨਾਲ ਆਪਾਂ ਸਬਜ਼ੀ ਬਣਾਉਂਦੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਚਲੋ ਆਪਾਂ ਹੁਣ ਸਬਜ਼ੀ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਔਨ ਕਰਕੇ ਉੱਪਰ ਕੜਾਈ ਰੱਖਾਂਗੇ ਤੇ ਇਸ ਦੇ ਵਿੱਚ ਆਪਾਂ ਦੋ ਵੱਡੇ ਚਮਚ ਸਰੋਂ ਦਾ ਤੇਲ ਐਡ ਕਰ ਲਵਾਂਗੇ। ਸਰੋਂ ਦੇ ਤੇਲ ਦੇ ਵਿੱਚ ਸਬਜ਼ੀ ਬਹੁਤ ਹੀ ਜ਼ਿਆਦਾ ਕਰਾਰੀ ਬਣ ਕੇ ਤਿਆਰ ਹੁੰਦੀ ਹੈ। ਇੱਥੇ ਮੈਂ ਇੱਕ ਕਿਲੋ ਅਰਬੀ ਲਈ ਸੀ, ਉਸ ਨੂੰ ਪਹਿਲਾਂ ਛਿੱਲ ਲਿਆ, ਫਿਰ ਉਸ ਨੂੰ ਮੈਂ ਕੱਟ ਲਿਆ ਤੇ ਫਿਰ ਉਸ ਨੂੰ ਚਾਰ ਤੋਂ ਪੰਜ ਪਾਣੀ ਚੰਗੀ ਤਰ੍ਹਾਂ ਵਾਸ਼ ਕਰ ਲਿਆ ਤਾਂ ਕਿ ਇਸ ਦੇ ਵਿੱਚ ਜਿਹੜਾ ਚਿਪਚਿਪਾਪਨ ਹੈ ਉਹ ਖਤਮ ਹੋ ਜਾਵੇ। ਇਸ ਨੂੰ ਜਦੋਂ ਵੀ ਤੁਸੀਂ ਛਿੱਲਣਾ ਹੋਵੇ ਤੇ ਥੋੜਾ ਜਿਹਾ ਹੱਥਾਂ ਨੂੰ ਸਰੋਂ ਦਾ ਤੇਲ ਲਗਾ ਲਵੋ, ਫਿਰ ਕੋਈ ਵੀ ਆਪਾਂ ਨੂੰ ਖਾਰਸ਼ ਵਗੈਰਾ ਹੱਥਾਂ ਦੇ ਨਹੀਂ ਹੁੰਦੀ। ਤੇ ਇੱਥੇ ਅਰਬੀ ਨੂੰ ਮੈਂ ਪੂਰੀ ਤਰ੍ਹਾਂ ਸੁਕਾ ਲਿਆ ਹੈ। ਤੇਲ ਆਪਣਾ ਗਰਮ ਹੋ ਚੁੱਕਾ ਹੈ, ਹੁਣ ਇਸ ਦੇ ਵਿੱਚ ਆਪਾਂ ਅਰਬੀ ਪਾ ਦੇਵਾਂਗੇ। ਜੇਕਰ ਆਪਾਂ ਅਰਬੀ ਇਸ ਤਰ੍ਹਾਂ ਥੋੜੀ ਜਿਹੀ ਸੁਕਾ ਕੇ ਪਾਵਾਂਗੇ ਤੇ ਇਹ ਬਿਲਕੁਲ ਵੀ ਲੇਸ ਨਹੀਂ ਛੱਡੇਗੀ, ਬਹੁਤ ਹੀ ਜ਼ਿਆਦਾ ਵਧੀਆ ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੋਵੇਗੀ। ਜੇਕਰ ਆਪਾਂ ਥੋੜੀ ਗਿੱਲੀ ਅਰਬੀ ਵਿੱਚ ਐਡ ਕਰ ਦਿੰਦੇ ਹਾਂ ਤਾਂ ਉਹ ਥੋੜੀ ਜਿਹੀ ਲੇਸਲੀ ਬਣਦੀ ਹੈ ਤੇ ਉਹ ਥੋੜਾ ਜਿਹਾ ਪਾਣੀ ਤੇ ਚਿਪਚਿਪਾਪਨ ਜਿਹਾ ਛੱਡ ਦਿੰਦੀ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਸਬਜ਼ੀ ਨੂੰ ਪਹਿਲਾਂ ਆਪਾਂ ਇਸੇ ਤਰ੍ਹਾਂ ਮਿਕਸ ਕਰਕੇ ਹਿਲਾਉਂਦੇ ਹੋਏ ਇੱਕ ਤੋਂ ਦੋ ਮਿੰਟ ਲਈ ਪਕਾ ਲਵਾਂਗੇ ਤਾਂ ਕਿ ਅਰਬੀ ਦੇ ਉੱਪਰ ਜਿਹੜਾ ਤੇਲ ਹੈ ਉਹ ਚੰਗੀ ਤਰ੍ਹਾਂ ਕੋਟ ਹੋ ਜਾਵੇ ਤੇ ਅਰਬੀ ਬਿਲਕੁਲ ਵੀ ਤਲੇ ਦੇ ਨਾਲ ਨਾ ਲੱਗੇ। ਤੁਸੀਂ ਇੱਕ ਵਾਰੀ ਇਹ ਤਰੀਕਾ ਜ਼ਰੂਰ ਅਪਣਾ ਕੇ ਦੇਖਿਓ, ਬਹੁਤ ਹੀ ਈਜ਼ੀ ਤਰੀਕਾ ਹੈ ਤੇ ਬਹੁਤ ਹੀ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਇਸ ਨੂੰ ਕਵਰ ਕਰਕੇ ਪੰਜ ਤੋਂ ਸੱਤ ਮਿੰਟ ਲਈ ਪੱਕਣ ਦੇਵਾਂਗੇ। ਵਿੱਚੋਂ ਵਿੱਚੋਂ ਇਸ ਨੂੰ ਆਪਾਂ ਚੈੱਕ ਕਰਾਂਗੇ ਤੇ ਥੋੜਾ ਥੋੜਾ ਵਿੱਚੋਂ ਹਿਲਾ ਲਵਾਂਗੇ ਤਾਂ ਕਿ ਅਰਬੀ ਜਿਹੜੀ ਆ ਉਹ ਤਲੇ ਦੇ ਨਾਲ ਨਾ ਲੱਗੇ। ਆਪਾਂ ਅਰਬੀ ਨੂੰ ਬਹੁਤ ਜ਼ਿਆਦਾ ਗਾਲਣਾ ਵੀ ਨਹੀਂ ਹੈ ਤੇ ਨਾ ਹੀ ਇਸ ਨੂੰ ਬਹੁਤ ਜ਼ਿਆਦਾ ਸਖਤ ਰੱਖਣਾ ਹੈ। ਵਿੱਚੋਂ ਆਪਾਂ ਚੈੱਕ ਕਰ ਲਵਾਂਗੇ, ਜਦੋਂ ਆਪਣੀ ਅਰਬੀ ਇਹ ਨਾਰਮਲ ਜੀ ਸੌਫਟ ਹੋ ਗਈ ਫਿਰ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ। ਇੱਥੇ ਫਿਰ ਇਸ ਨੂੰ ਆਪਾਂ ਕਵਰ ਕਰਕੇ ਪੱਕਣ ਦੇਵਾਂਗੇ। ਚਾਰ ਤੋਂ ਪੰਜ ਮਿੰਟ ਹੋ ਗਏ ਹਨ ਇਸ ਨੂੰ ਪੱਕਦੀ ਨੂੰ। ਹੁਣ ਆਪਾਂ ਇੱਕ ਵਾਰੀ ਇਸ ਨੂੰ ਫਿਰ ਹਿਲਾ ਲੈਂਦੇ ਹਾਂ ਤੇ ਫਿਰ ਇਸ ਨੂੰ ਆਪਾਂ ਚੈੱਕ ਕਰਾਂਗੇ। ਜੇਕਰ ਆਪਣੀ ਅਰਬੀ ਸੌਫਟ ਹੋ ਗਈ ਤਾਂ ਫਿਰ ਇੱਥੇ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਵਾਂਗੇ। ਇਹ ਦੇਖੋ, ਇਸ ਦਾ ਕਲਰ ਵੀ ਥੋੜਾ ਚੇਂਜ ਹੋ ਚੁੱਕਾ ਹੈ। ਹੁਣ ਆਪਾਂ ਚਮਚੇ ਦੇ ਨਾਲ ਥੋੜਾ ਇਸ ਨੂੰ ਦੇਖਦੇ ਹਾਂ। ਇਹ ਦੇਖੋ, ਬਹੁਤ ਹੀ ਵਧੀਆ ਅਰਬੀ ਆਪਣੀ ਗਲ ਚੁੱਕੀ ਹੈ। ਤੇ ਹੁਣ ਇਸ ਨੂੰ ਆਪਾਂ ਕੜਾਈ ਦੇ ਵਿੱਚੋਂ ਕੱਢ ਲਵਾਂਗੇ। ਬਸ ਇੰਨੀ ਕੁ ਹੀ ਅਰਬੀ ਆਪਾਂ ਭੁੰਨਣੀ ਹੈ। ਜੇ ਜ਼ਿਆਦਾ ਭੁੱਜ ਗਈ ਤਾਂ ਜਦੋਂ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਤਾਂ ਉਹ ਬਿਲਕੁਲ ਮੈਸ਼ ਜੀ ਹੋ ਜਾਵੇਗੀ ਤੇ ਜੋ ਦੇਖਣ ਦੇ ਵਿੱਚ ਵੀ ਵਧੀਆ ਨਹੀਂ ਲੱਗਦੀ। ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਤੇਲ ਦੇ ਵਿੱਚੋਂ ਕੱਢ ਲੈਣਾ ਹੈ।
ਦੇਖੋ, ਤੇਲ ਜਿੰਨਾ ਆਪਾਂ ਪਾਇਆ ਸੀ ਓਨਾ ਹੀ ਤੇਲ ਕੜਾਈ ਦੇ ਵਿੱਚ ਹੈ। ਇਸ ਤਰ੍ਹਾਂ ਥੋੜ੍ਹਾ ਜਿਹਾ ਨਿਚੋੜ ਕੇ ਆਪਾਂ ਤੇਲ ਕੱਢਾਂਗੇ ਤੇ ਬਿਲਕੁਲ ਵੀ ਅਰਬੀ ਦੇ ਨਾਲ ਐਕਸਟਰਾ ਤੇਲ ਬਾਹਰ ਨਹੀਂ ਆਵੇਗਾ। ਇੱਥੇ ਆਪਾਂ ਅਰਬੀ ਸਾਰੀ ਕੱਢ ਲਈ ਹੈ ਤੇ ਹੁਣ ਇਸੇ ਤੇਲ ਦੇ ਵਿੱਚ ਆਪਾਂ ਤੜਕਾ ਲਗਾਵਾਂਗੇ। ਇੱਕ ਚਮਚ ਇਸ ਦੇ ਵਿੱਚ ਆਪਾਂ ਸਾਬਤ ਜੀਰਾ ਐਡ ਕਰਾਂਗੇ ਤੇ ਇੱਕ ਚਮਚ ਇਸ ਦੇ ਵਿੱਚ ਆਪਾਂ ਅਜਵਾਇਣ ਐਡ ਕਰਾਂਗੇ, ਜੋ ਕਿ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਹੁਣ ਇਸ ਦੇ ਵਿੱਚ ਆਪਾਂ ਸਾਬਤ ਧਨੀਏ ਨੂੰ ਥੋੜ੍ਹਾ ਜਿਹਾ ਕੁੱਟ ਕੇ ਐਡ ਕਰ ਲਵਾਂਗੇ। ਇਹ ਵੀ ਮੈਂ ਇੱਕ ਚਮਚ ਹੀ ਲਿਆ ਹੈ। ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਜਦੋਂ ਇਹ ਥੋੜ੍ਹਾ ਜਿਹਾ ਭੁੱਜ ਗਏ ਤਾਂ ਇਸ ਦੇ ਵਿੱਚ ਆਪਾਂ ਦਰਦਰਾ ਕੁੱਟਿਆ ਹੋਇਆ ਲਸਣ ਤੇ ਅਦਰਕ ਪਾ ਦੇਵਾਂਗੇ ਤੇ ਹੁਣ ਇਹਨਾਂ ਨੂੰ ਵੀ ਆਪਾਂ ਇੱਕ ਵਾਰੀ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਇਹ ਦੇਖੋ, ਇਹ ਸਾਰੀਆਂ ਚੀਜ਼ਾਂ ਭੁੱਜ ਚੁੱਕੀਆਂ ਹਨ। ਹੁਣ ਇਸ ਦੇ ਵਿੱਚ ਆਪਾਂ ਤਿੰਨ ਕੱਟੇ ਹੋਏ ਪਿਆਜ਼ ਐਡ ਕਰਾਂਗੇ। ਇਹ ਮੈਂ ਪਿਆਜ਼ ਲੰਮੇ ਲੰਮੇ ਸਲਾਈਸਸ ਦੇ ਵਿੱਚ ਬਰੀਕ ਬਰੀਕ ਕੱਟੇ ਹਨ ਤੇ ਹੁਣ ਇਹਨਾਂ ਨੂੰ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਤੇ ਹੁਣ ਇਹਨਾਂ ਨੂੰ ਆਪਾਂ ਸੁਨਹਿਰੀ ਹੋਣ ਤੱਕ ਭੁੰਨਾਂਗੇ। ਇਹ ਬਹੁਤ ਹੀ ਈਜ਼ੀ ਤਰੀਕਾ ਹੈ ਸਬਜ਼ੀ ਬਣਾਉਣ ਦਾ। ਜੇਕਰ ਆਪਾਂ ਨੂੰ ਜਲਦੀ ਹੋਵੇ ਤਾਂ ਆਪਾਂ ਦੋ ਗੈਸ ਦੇ ਉੱਪਰ ਇਸ ਤਰ੍ਹਾਂ ਬਣਾ ਸਕਦੇ ਹਾਂ। ਇੱਕ ਚੁੱਲ੍ਹੇ ਦੇ ਉੱਪਰ ਆਪਾਂ ਤੜਕਾ ਤਿਆਰ ਕਰ ਸਕਦੇ ਹਾਂ ਤੇ ਦੂਸਰੇ ਚੁੱਲ੍ਹੇ ਤੇ ਆਪਾਂ ਇਸ ਅਰਬੀ ਨੂੰ ਭੁੰਨ ਸਕਦੇ ਹਾਂ। ਬਹੁਤ ਹੀ ਜਲਦੀ ਸਬਜ਼ੀ ਬਣ ਕੇ ਤਿਆਰ ਹੋਵੇਗੀ। ਦੋ ਮੈਂ ਹਰੀਆਂ ਮਿਰਚਾਂ ਕੱਟ ਕੇ ਐਡ ਕਰ ਲਈਆਂ ਹਨ ਤੇ ਹੁਣ ਇਹਨਾਂ ਨੂੰ ਵੀ ਭੁੰਨ ਲਵਾਂਗੇ। ਆਪਣੇ ਪਿਆਜ਼ ਥੋੜ੍ਹੇ ਬਰਾਊਨ ਹੋ ਚੁੱਕੇ ਹਨ। ਹੁਣ ਇਸ ਦੇ ਵਿੱਚ ਕੁਝ ਬੇਸਿਕ ਮਸਾਲੇ ਐਡ ਕਰਾਂਗੇ। ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਐਡ ਕਰ ਲਵਾਂਗੇ ਤੇ ਇੱਕ ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਤੇ ਇੱਕ ਚੌਥਾਈ ਚਮਚ ਇਸ ਦੇ ਵਿੱਚ ਆਪਾਂ ਹਲਦੀ ਪਾਊਡਰ ਐਡ ਕਰਾਂਗੇ ਤੇ ਅੱਧਾ ਚਮਚ ਇਸ ਦੇ ਵਿੱਚ ਆਪਾਂ ਗਰਮ ਮਸਾਲਾ ਤੇ ਇੱਕ ਚਮਚ ਇਸ ਦੇ ਵਿੱਚ ਮੈਂ ਆਮ ਚੂਰਨ ਪਾਊਡਰ ਐਡ ਕੀਤਾ ਹੈ, ਜਿਸ ਦੇ ਨਾਲ ਇਹ ਸਬਜ਼ੀ ਬਹੁਤ ਹੀ ਵਧੀਆ ਚਟਪਟੀ ਬਣ ਕੇ ਤਿਆਰ ਹੋਵੇਗੀ। ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ। ਜਦੋਂ ਕੋਈ ਵੀ ਆਪਾਂ ਸਬਜ਼ੀ ਬਣਾਉਂਦੇ ਹਾਂ, ਉਸ ਦੇ ਵਿੱਚ ਮਸਾਲੇ ਦਾ ਬਹੁਤ ਵਧੀਆ ਤਰ੍ਹਾਂ ਭੁੱਜਣਾ ਬਹੁਤ ਜ਼ਰੂਰੀ ਹੁੰਦਾ ਹੈ। ਜੇਕਰ ਮਸਾਲਾ ਵਧੀਆ ਭੁੱਜੇਗਾ ਤਾਂ ਹੀ ਸਬਜ਼ੀ ਸਵਾਦ ਬਣੇਗੀ। ਇੱਥੇ ਥੋੜ੍ਹਾ ਜਿਹਾ ਆਪਾਂ ਪਾਣੀ ਲਗਾ ਲਵਾਂਗੇ, ਇੱਕ ਤੋਂ ਦੋ ਚਮਚ, ਤਾਂ ਕਿ ਜਿਹੜਾ ਆਪਣਾ ਤੜਕਾ ਹੈ ਉਹ ਸੜੇ ਨਾ। ਹੁਣ ਆਪਾਂ ਓਨੇ ਟਾਈਮ ਦੇ ਲਈ ਭੁੰਨਾਂਗੇ ਜਦੋਂ ਤੱਕ ਇਹ ਤੜਕਾ ਘਿਓ ਨਹੀਂ ਛੱਡ ਦਿੰਦਾ।
ਇਹ ਦੇਖੋ, ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਤੜਕਾ ਹੈ ਉਸ ਨੇ ਬਿਲਕੁਲ ਤੇਲ ਛੱਡ ਦਿੱਤਾ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਇਆ ਹੈ। ਹੁਣ ਇਸ ਦੇ ਵਿੱਚ ਆਪਾਂ ਭੁੱਜੀ ਹੋਈ ਅਰਬੀ ਐਡ ਕਰ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਰਲਾ ਲਵਾਂਗੇ। ਇੱਥੇ ਤੜਕਾ ਵੀ ਆਪਣਾ ਭੁੱਜਾ ਹੋਇਆ ਹੈ ਤੇ ਅਰਬੀ ਆਪਣੀ ਵੀ ਤਕਰੀਬਨ ਪੱਕੀ ਹੋਈ ਹੈ। ਇਸ ਨੂੰ ਬਸ ਹੁਣ ਆਪਾਂ ਇੱਕ ਤੋਂ ਦੋ ਮਿੰਟ ਲਈ ਹੀ ਪਕਾਵਾਂਗੇ। ਸਾਰੀ ਸਬਜ਼ੀ ਨੂੰ ਇਸ ਤਰ੍ਹਾਂ ਰਲਾ ਕੇ ਤੇ ਆਪਾਂ ਦੋ ਤੋਂ ਤਿੰਨ ਮਿੰਟ ਲਈ ਪੱਕਣ ਦੇਵਾਂਗੇ। ਇਹ ਦੇਖੋ, ਹੁਣ ਆਪਣੀ ਸਬਜ਼ੀ ਤਕਰੀਬਨ ਬਣ ਕੇ ਤਿਆਰ ਹੈ। ਇਸ ਦੇ ਟੇਸਟ ਨੂੰ ਹੋਰ ਵਧੀਆ ਬਣਾਉਣ ਦੇ ਲਈ ਇਸ ਦੇ ਵਿੱਚ ਮੈਂ ਇੱਕ ਵੱਡਾ ਚਮਚ ਦੇਸੀ ਘਿਓ ਦਾ ਐਡ ਕਰ ਲਿਆ ਹੈ, ਜਿਸ ਦੇ ਨਾਲ ਇਸ ਦਾ ਸਵਾਦ ਬਹੁਤ ਜ਼ਿਆਦਾ ਵਧੀਆ ਆਵੇਗਾ ਤੇ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆਵੇਗੀ। ਹੁਣ ਇੱਕ ਵਾਰੀ ਇਸ ਨੂੰ ਆਪਾਂ ਫਿਰ ਮਿਕਸ ਕਰ ਲਵਾਂਗੇ ਤੇ ਇਹ ਆਪਣੀ ਬਹੁਤ ਹੀ ਟੇਸਟੀ ਸੁੱਕੀ ਅਰਬੀ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀਆਂ ਰੈਸਪੀਸ ਵਧੀਆ ਲੱਗਦੀਆਂ ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਹੁਣ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਆਪਾਂ ਇਸ ਨੂੰ ਸਰਵ ਕਰ ਲਿਆ ਹੈ। ਤੁਸੀਂ ਵੀ ਇਸ ਨੂੰ ਬਣਾਇਓ, ਖਾਇਓ ਤੇ ਇੰਜੋਏ ਕਰਿਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਕੱਲੀ ਕੱਲੀ ਆਪਣੀ ਅਰਬੀ ਬਣ ਕੇ ਤਿਆਰ ਹੋਈ ਹੈ, ਬਿਲਕੁਲ ਵੀ ਚਿਪਚਿਪੀ ਨਹੀਂ ਬਣੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।